ਕਿ ਕੈਪਟਨ ਨੇ ਜੜਿ ਜੜਿ ਬਾਤ ਕੀਤੀ ਕਿ ਉਹ ਪੂਰੀ ਕੀਤੀ ਕਿਹੜੀ ਗੱਲ ਦੇ ਪੱਕੇ ਕੈਪਟਨ ਸਾਹਿਬ ਦੱਸਣਗੇ ਦਾ ਕੈਪਟਨ ਬਿੰਦਰ ਸਿੰਘ ਦਾ ਖਾਨਦਾਨ ਜਿੱਦੋਂ ਮੁਗਲਾਂ ਦਾ ਰਾਜ ਸੀਗਾ ਉਦੋਂ ਮੁਗਲਾਂ ਦੇ ਨਾਲ ਸੀਗੇ ਕੈਪਟਨ ਬਿੰਦਰ ਦਾ ਖਾਨਦਾਨ ਜਿੱਦੋਂ ਅੰਗਰੇਜ਼ ਆਏ ਉਦੋਂ ਅੰਗਰੇਜ਼ਾਂ ਨਾਲ ਹੋ ਗਏ ਅੰਗਰੇਜ਼ਾਂ ਦੇ ਨਾਲ ਉਦੋਂ ਅੰਗਰੇਜ਼ਾਂ ਦੇ ਨਾਲ ਮ제 ਲਿੰਦੇ ਰਹੇ ਤਾਂ ਦੌਲਤ ਇਕੱਠੀ ਕੀਤੀ ਦੇਸ਼ ਦੀ आजादी ਤੋਂ ਬਾਅਦ ਜਦੋਂ ਕਾਂਗਰਸ ਆਈ ਤੇ ਕੈਪਟਨ ਮਨਿੰਦਰ ਸਿੰਘ ਦਾ ਪਰਵਾਜ਼ ਕਾਂਗਰਸ ਦੇ ਵਿੱਚ ਕਾਂਗਰਸ ਦੇ ਨਾਲ ਹੋ ਗਿਆ ਕਿਹੜੇ ਕਹਿੰਦਾ ਬੜਾ ਉਹ ਧੜੇ ਬਾਜਾ ਬੜਾ ਦਿਓ ਜ਼ਬਾਨ ਦਾ ਪੱਕਾ ਮੈਨੂੰ ਲੱਗਦਾ ਨਾ ਸੁਖੀ ਹੰਵਾਵਾ ਗੱਲ ਦਾ ਪੱਕਾ ਤੇ ਨਾ ਕੈਪਟਨ ਦੀ ਪੱਕਾ ਦੋਵੇਂ ਆਪਣੀਆਂ ਗੱਲਾਂ ਤੋਂ ਕੱਚੇ 21 ਤੁਸੀਂ ਲੋਕਾਂ ਨੂੰ ਕਹਿੰਦੇ ਮੈਂ ਸਭ ਤੋਂ ਵਧੀਆ ਜੀ ਮੈਨੂੰ ਮੁਖਵੰਤੀ ਬਣਾਓ ਨਵਜੋਤ ਸਿੰਘ ਸਿੱਧੂ ਕਹਿੰਦੇ ਮੈਂ ਸਭ ਤੋਂ ਵਧੀਆ ਮੈਨੂੰ ਬਣਾਓ ਚੰਨੀ ਸਾਹਿਬ ਕਹਿੰਦੇ ਮੈਂ ਸਭ ਤੋਂ ਵਧੀਆ ਜੀ ਮੈਨੂੰ ਬਣਾਓ ਕੈਪਟਨ ਭੱਜ ਗਿਆ ਜੀ ਕੈਪਟਨ ਮਿਲਦਾ ਤੁਸੀਂ ਜੀ ਕੈਪਟਨ ਨੇ ਜੋ ਵਾਦੇ ਕੀਤੇ ਇੱਕ ਦੀ ਬੂਦਾ ਕੀਤਾ ਜੀ ਅਸੀਂ ਪੰਜਾਬ ਦੇ ਲੋਕਾਂ ਦੀ ਜਾਨ ਜੋਗੇ ਦੀ ਗਏ ਜੀ ਡਾਕਟਰ ਕੋਲ ਕਿਹੜੀ ਜਾਦੂ ਦੀ ਛੜੀ ਆ ਜੀ ਮੌਖਾ ਆਪ ਠੀਕਾ ਦੂਗਾ ਐਹੀ ਕੈਪਟਨ ਆ ਜਾ ਖਲਾਫ ਕਰਕੇ ਗਿਆ ਜੇ ਇਹਨੇ ਗੈਂਗਸਟਰ ਡਰਗ ਡੀਲਰ ਫੜੇ ਉਹ ਬੇਦਅ ਅਜ ਪੰਜਾਬ ਦੀ ਸਿੱਧੀ ਨਹੀਂ ਹੋਣੀ ਚੱਕਰ ਦੀ ਪਾ ਕੇ ਗਿਆ ਗੰਦਸਾ ਦਾ 5 ਸਾਲ ਜਿਹੜਾ ਬਾਲਾ ਨੇ ਪਾਇਆ ਸੀ ਬਾਲਾ ਨੇ ਜਿਹੜੇ ਬੂਟੇ ਲਾਏ ਸੀ ਕੱਟ ਤੇ ਉਹਨੂੰ ਪਾਣੀ ਪਾਉਣੇ 5 ਸਾਲ ਸਾਨੂੰ ਕੋਈ ਫਰਕ ਨਹੀਂ ਚੱਲੇ ਕਾ ਉਸਨੇ ਇਹ ਲੋਕਾਂ ਨੇ ਬਹੁਤ ਰੱਦ ਕੀਤੇ ਸਾਡਾ ਕੰਮ ਰੱਖ ਰਖਾ ਕਰਦਾ ਹੈ ਘਰ ਦਾ ਮਾਲਕ ਹੈ ਲੋਕ ਲਾਇਆ ਕਸ ਨੂੰ ਘਰ ਦੇ ਅੰਦਰ ਚੋਰ ਚੋਰ ਵੜ ਜਾਣ ਤੋ ਕਹਿਣਗੇ ਮੇਰਾ ਘਰ ਤੇ ਸੀ ਲੋਕ ਲਾਉਣਾ ਸੀ ਜੀ ਬਾਕੀ ਗੱਲ ਕਿਤੇ ਸਾਹਮਣਾ ਜੀ ਜਿੰਨੇ ਵੀ ਪੰਜਾਬ ਨੂੰ ਡੁੱਟਿਆ ਜਿੰਨੇ ਪੰਜਾਬ ਨੂੰ ਕੁੱਟਿਆ ਜਿਹੜੇ ਬੰਦੇ ਨੇ ਪੰਜਾਬ ਦਾ ਪੈਸਾ ਖੜਿਆ ਲੁੱਟ ਕੇ ਖੜਿਆ ਹੱਲ ਬੰਦੇ ਦੀ ਪਰਤਾਹ ਹੋਊਗੀ ਕਿਉਂ ਨਹੀਂ ਹੋਊਗੀ ਇੱਕ ਬਿਆਨ ਜਿਹੜਾ ਉਹ ਸੁਣਿਆ ਹੋਏਗਾ ਪੰਜਾਬ ਦੇ ਸਾਬਕਾ ਡਿਪਟੀ ਮੁੱਖ ਮੰਤਰੀ ਲੋਕ ਸਭਾ ਮੈਂਬਰ ਗਰਦਾਸ ਮੋਤੋ ਸਰਦਾਰ ਸਗਿੰਦਰ ਸਿੰਘ ਰਧਾਵੇ ਦਾ ਉਹਨਾਂ ਨੇ ਕੱਲ ਜਿਹੜੀਆਂ ਕੈਪਟਨ ਦੀਆਂ ਸਿਫਤਾਂ ਕੀਤੀਆਂ ਉਹਨਾਂ ਨੇ ਕੈਪਟਨ ਦੇ ਬਾਅਦ ਵਿੱਚ ਜੋ ਕੁਝ ਬੋਲਿਆ ਸਾਬਕਾ ਮੁੱਖ ਮੰਤਰੀ ਕੈਪਟਨ ਅਮਿੰਦਰ ਸਿੰਘ ਜੀ ਦੇ ਬਾਅਦ ਵਿੱਚ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਪਹਿਲੀ ਗੱਲ ਤੇ ਸੁਖੀ ਰੰਧਾਵਾ ਜੀ ਪੰਜਾਬੀਆਂ ਨੂੰ ਇਹ ਕਲੀਅਰ ਕਰ ਕਿ ਜਿਦੋਂ ਕੈਪਟਨ ਅਮਿੰਦਰ ਸਿੰਘ ਨੂੰ 21 ਦੇ ਵਿੱਚ ਗੱਦੀ ਤੋਂ ਹਟਾਇਆ ਗਿਆ ਸੀਗਾ ਮੁਕੰਮਤੀ ਦੀ ਗੱਦੀ ਤੋਂ ਲਾਇਆ ਗਿਆ ਸੀਗਾ ਕਿ ਕੈਪਟਨ ਮਨਿੰਦਰ ਸਿੰਘ ਉਹਦੋਂ ਠੀਕ ਹੀ ਦਾਦ ਠੀਕ ਸੀਗਾ ਕਿਦੋਂ ਗਲਤ ਸੀਗਾ ਉਸ ਸਮੇਂ ਸੁਖੀ ਰੰਧਾਵਾ ਲੀਡ ਕਰ ਰਹੇ ਸੀਗੇ ਪੰਜਾਬ ਦੇ ਕਾਂਗਰਸੀਆਂ ਨੂੰ ਠੀਕ ਕਰ ਰਹੇ ਸੀਗੇ ਕਿ ਕੈਪਟਨ ਨੇ ਗੁਟਕਾ ਸਾਂ ਫੜ ਕੇ ਜਿਹੜਾ ਨਸ਼ੇ ਦਾ ਲੱਕ ਤੋੜ ਦੀ ਗੱਲ ਕੀਤੀ ਸੀਗੀ ਜਿਹੜੀ ਕਿਸਾਨਾਂ ਦੀ ਕੱਦ ਜਾ ਮਾਫੀ ਦੀ ਗੱਲ ਕੀਤੀ ਸੀ ਜਿਹੜੀ ਕੱਲ ਕਾ ਨੌਕਰੀ ਦੀ ਗੱਲ ਕੀਤੀ ਸੀ ਕਹਿੰਦੇ ਕੈਪਟਨ ਨੇ ਲੋਕਾਂ ਨੂੰ ਵਚਨ ਦੇ ਕੇ ਆਪਣਾ ਵਚਨ ਜਿਹੜਾ ਪੂਰਾ ਨਹੀਂ ਕੀਤਾ ਇਹ ਸੁਖੀ ਹੁੰਦਾ ਵਾ ਜੀ ਦੋਸ਼ ਲਾਉਂਦੇ ਸੀ ਤੇ ਇਸ ਕਰਕੇ ਕਹਿੰਦੇ ਕਿ ਇਹਨਾਂ ਨੂੰ ਗੱਦੀ ਤੋਂ ਲਾਹ ਦੇਣਾ ਚਾਹੀਦਾ ਕਿਉਂਕਿ ਇਹ ਪੰਜਾਬ ਦੇ ਲੋਕਾਂ ਨਾਲ ਜਿਹੜੀ ਝਵਾੰਗ ਕੀਤੀ ਸੀਗੀ ਕੈਪਟਨ ਵਿੰਦਸਿੰਘ ਨੇ ਉਹ ਝਵਾੰਗ ਪੂਰੀ ਨਹੀਂ ਕੀਤੀ ਇਸੋ ਕੀ ਨਵਾਂ ਕਹਿਦਾ ਸੀਗਾ ਇਹੀ ਸੁਖੀ ਹੰਦਾਵਾ ਜਿਹੜਾ ਖੁਦ ਮੁੱਖ ਮੰਤਰੀ ਬਣਨਾ ਚਾਹੁੰਦਾ ਸੀਗਾ ਉਹਦਾ ਇਨੇਕ ਦੋਸ਼ ਲਾਉਂਦੇ ਸੀ ਔਰ ਸਭ ਤੋਂ ਅੱਗੇ ਇਹ ਦੋਸ਼ ਲਾਉਣ ਵਾਲੇ ਮਾਝਾ ਬਿਖੇੜ ਜਿਹੜੀ ਸੀਗੀ ਔਰ ਸੁਖੀ ਉਹਦੀ ਗਵਾਹੀ ਕਾਵਿਆ ਕਿਉਂਕਿ ਕੇ ਛਿਬ ਦੀ ਸਦੀ ਦੌਰ ਦੇ ਵਿੱਚ ਸੀਗਾ ਸੋ ਅੱਜ ਮੈਨੂੰ ਲੱਗਦਾ ਕਿ ਸੁਖੀ ਹੰਦਾਵਾ ਜੀ ਦਾ ਜਿਹੜਾ ਬਿਆਨ ਹੈ ਮੈਂ ਤਾਂ ਪੋਲਿਟੀਕਲ ਐਂਗਲ ਤੋਂ ਹੀ ਸੋਚ ਸਕਦਾ ਮੈਨੂੰ ਲੱਗਦਾ ਕਿ ਸੁਖੀ ਜੀ ਆਪ ਵੀ ਕਿਤੇ ਨਾ ਕਿਤੇ ਬੀਜੇਪੀ ਜਾਣਾ ਚਾਹੁੰਦੇ ਇਹਨਾਂ ਦਾ ਆਪਣਾ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਲੱਗਦਾ ਕਿ ਕੈਪਟਨ ਤੋਂ ਬਿਨਾਂ ਗੱਲ ਨਹੀਂ ਬਣਨੀ ਆਪ ਵੀ ਕਿਤੇ ਨਾ ਕਿਤੇ ਇਹਨਾਂ ਨੇ ਉਹਦਾਂ ਨੂੰ ਰਸਤਾ ਜਿਹੜਾ ਉਹ ਇਖਤਿਆਰ ਕੀਤਾ ਸੁਖੀ ਦਾਵਾ ਜੀ ਪੰਜਾਬ ਦੇ ਲੋਕਾਂ ਨੂੰ ਦੱਸ ਸਕਦੇ ਕਿ ਕੈਪਟਨ ਨੇ ਜਿਹੜੀ ਜਿਹੜੀ ਗੱਲ ਕੀਤੀ ਕੀ ਉਹ ਪੂਰੀ ਕੀਤੀ ਕਿਹੜੀ ਗੱਲ ਦੇ ਪੱਕੇ ਕੈਪਟਨ ਸਾਹਿਬ ਦੱਸਣ ਜੀ ਕਰਤਾਰਪੁਰਿੰਦਰ ਸਿੰਘ ਦਾ ਖਾਨਦਾਨ ਜਦੋਂ ਮੁਗਲਾਂ ਦਾ ਰਾਜ ਸੀਗਾ ਉਦੋਂ ਮੁਗਲਾਂ ਦੇ ਨਾਲ ਸੀਗੇ ਕਰਤਾਰਪੁਰਿੰਦਰ ਦਾ ਖਾਨਦਾਨ ਜਦੋਂ ਅੰਗਰੇਜ਼ ਆਏ ਉਦੋਂ ਅੰਗਰੇਜ਼ਾਂ ਨਾਲ ਹੋ ਗਏ ਅੰਗਰੇਜ਼ਾਂ ਦੇ ਨਾਲ ਉਦੋਂ ਅੰਗਰੇਜ਼ਾਂ ਦੇ ਨਾਲ ਮਜਾ ਲਿੰਦੇ ਰਹੇ ਤੰਦਾਲਤ ਇਕੱਠੀ ਕੀਤੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਦੋਂ ਕਾਂਗਰਸ ਆਈ ਤੇ ਕਪਤਲ ਮਦਨ ਸਿੰਘ ਦਾ ਪਰਿਵਾਰ ਕਾਂਗਰਸ ਦੇ ਵਿੱਚ ਕਾਂਗਰਸ ਦੇ ਨਾਲ ਹੋ ਗਿਆ ਸਦਾ ਨਾਲ ਰਹਿੰਦੇ ਆ ਕਪਤਲ ਮਦਨ ਸਿੰਘ ਬਿਨਾਂ ਸਤਾ ਤੋਂ ਹੀ ਰਹਿੰਦੇ ਉਹ ਕਿਹੜੀ ਗੱਲ ਦੇ ਪੱਕੇ ਆ ਜੀ ਅੱਜ ਬੀਜੇਪੀ ਅੱਜ ਬੀਜੇਪੀ ਦੇ ਨਾਲ ਉਹਨਾਂ ਦਾ ਪਰਿਵਾਰ ਉਹਨਾਂ ਦੀ ਧੀ ਉਹਨਾਂ ਦੀ ਪਤਨੀ ਅੱਜ ਬੀਜੇਪੀ ਦੇ ਨਾਲ ਤੁਰੇ ਫਿਰਦੇ ਸੱਤ ਪੰਜਾਬ ਜਦੋਂ ਕਾਲੀਦਾਲ ਦੀ ਸਿਆਸਤ ਕਰਦੇ ਸੀਗੇ ਉਸ ਸਮੇਂ ਜਦੋਂ ਬਾਦਲ ਸਾਹਿਬ ਨੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਤਾਂ ਕਾਲੀਦਾਲ ਛੱਡ ਕੇ ਆਪਣਾ ਕਾਲੀਦਾਲ ਵੀ ਬਣਾ ਲਿਆ ਸੀਗਾ ਉਹਨਾਂ ਨੇ ਫਿਰ ਕਾਂਗਰਸ ਚ ਗਏ ਫਿਰ ਕਾਂਗਰਸ ਛੱਡ ਕੇ ਕਾਲੀਦਾਲ ਚ ਆਏ ਤੇ ਮੁੜ ਕੇ ਫੇਰ ਜਦੋਂ ਸੋਨੀਆ ਗਾਂਧੀ ਨੇ ਉਹਨਾਂ ਨੂੰ ਹਾਕ ਕਰਤੀ ਪ੍ਰਧਾਨ ਦੀ ਤੇ ਚੀਫ ਮਿਨਿਸਟਰ ਬਣਾਉਂਦੀ ਫਿਰ ਕਾਂਗਰਸ ਚ ਆ ਗਏ ਸੋ ਸੁਖੀ ਰੰਧਾਵਾ ਜੀ ਦੱਸਣਗੇ ਜੀ ਕੈਪਟਨ ਸਾਹਿਬ ਕਿੱਥੇ ਪੱਕੇ ਸੀ ਕਿਹੜੀਆਂ ਗੱਲਾਂ ਤੇ ਪੱਕੇ ਸੀਗੇ ਕਿਹੜਾ ਕਹਿੰਦਾ ਬੜਾ ਉਹ ਧੜੇ ਬਾਦ ਆ ਬੜਾ ਜਿਉ ਜ਼ੁਬਾਨ ਦਾ ਪੱਕਾ ਸਭ ਨੂੰ ਲੱਗਦਾ ਨਾ ਸੁਖੀ ਰੰਧਾਵਾ ਕੇ ਗੱਲ ਦਾ ਪੱਕਾ ਤੇ ਨਾ ਕੈਪਟਨ ਨੇ ਪੱਕਾ ਦੋਵੇਂ ਆਪਣੀਆਂ ਗੱਲਾਂ ਤੋਂ ਕੱਚੇ ਆ ਸੁਖੀ ਰੰਧਾਵਾ ਜੀ ਤੋਂ 4 ਸਾਲ ਪਹਿਲਾਂ 21 ਕੋਲ ਕਹਿੰਦਾ ਇਹ ਅੱਜ ਕੋਈ ਕਹਿ ਰਿਹਾ ਇਸ ਕਰਕੇ ਸੁਖੀ ਰੰਧਾਵੇ ਦਾ ਬਿਆਨ ਜਿਹੜਾ ਇਹ ਕਾਂਗਰਸ ਦੀ ਬੇੜੀ ਡੋਬਣ ਵਾਲਾ ਬਿਆਨ ਉਹ ਧੂਰ ਕਿਤੇ ਨਾ ਕਿਤੇ ਉੱਤੇ ਬੀਜਪੀ ਦੇ ਵੱਡੀ ਲੀਡਰਸ਼ਿਪ ਦੇ ਨਾਲ ਕਿਤੇ ਨਾ ਕਿਤੇ ਲਿੰਕ ਜੁੜਿਆ ਤਾਂ ਆਪ ਬੀਜਪੀ ਹਲ ਜਾਣਾ ਚਾਹੁੰਦੇ ਕਾਂਗਰਸ ਨੂੰ ਡੋਬਣਾ ਚਾਹੁੰਦੇ ਆ ਜਿਹੜੀ ਮਾੜੀ ਪੱਲੀ ਕਾਂਗਰਸ ਹੈਗੀ ਆ ਉਹ ਸੁੱਖੀ ਦਾਵੇ ਦਾ ਬਿਆਨ ਜਿਹੜਾ ਉਹ ਕਾਂਗਰਸ ਦੇ ਵਿਰੋਧੀ ਵੀ ਆ ਤੇ ਪੰਜਾਬ ਦੇ ਵਿਰੋਧੀ ਵੀ ਆ ਜਿਹੜੇ ਬੰਦੇ ਨੇ ਪੰਜਾਬ ਦਾ ਕੀਤਾ ਕੁਛ ਨਹੀਂ ਜਿਹੜਾ ਬੰਦਾ ਨੌਕਰੀਆਂ ਦਾ ਲਾੜਾ ਲਾ ਕੇ ਨਸ਼ੇ ਦਾ ਲਾੜਾ ਲਾ ਕੇ ਮੈਂ ਆ ਕਰ ਦੂੰਗਾ ਮੈਂ ਉਹ ਕਰ ਦੂੰਗਾ ਆਪਣੀ ਕੇਜਵਾਨ ਤੇ ਪੱਕਾ ਦੇ ਦਿਆ ਅੱਜ ਯਾਰ ਤੁਸੀਂ ਬੰਦੇ ਹੋ ਕੀ ਹੋ ਸੋਹੇਲਾ ਵੱਜੀ ਤੁਹਾਡੀ ਜੁਬਾਨ ਆ ਕੀ ਆ ਇਹ ਕਿ ਤੋਹੇ ਲੋਕਾਂ ਨੂੰ ਕਹਦੇ ਮੈਂ ਸਭ ਤੋਂ ਵਧੀਆ ਜੀ ਮੈਨੂੰ ਮੁੱਖ ਮੰਤਰੀ ਬਣਾਓ ਨਵਜੋਤ ਸਿੰਘ ਸਿੱਧੂ ਕਹਿੰਦੇ ਮੈਂ ਸਭ ਤੋਂ ਵਧੀਆ ਮੈਨੂੰ ਬਣਾਓ ਚੰਨੀ ਸਾਹਿਬ ਕਹਿੰਦੇ ਮੈਂ ਸਭ ਤੋਂ ਵਧੀਆ ਜੀ ਮੈਨੂੰ ਬਣਾਓ ਕੈਪਟਨ ਭੱਜ ਗਿਆ ਜੀ ਕੈਪਟਨ ਮਿਲਦਾ ਤੁਸੀਂ ਜੀ ਕੈਪਟਨ ਨੇ ਜੋ ਵਾਦੇ ਕੀਤੇ ਇੱਕ ਦੀਪੂਰਾ ਕੀਤਾ ਜੀ ਅਸੀਂ ਪੰਜਾਬ ਦੇ ਲੋਕਾਂ ਦੀ ਜਾਨ ਜੋਗੇ ਦੀ ਗਏ ਜੀ ਇਸ ਕਰਕੇ ਮੈਂ ਤੁਹਾਡੇ ਥੂ ਕਹਿਣਾ ਚਾਹੁੰਦਾ ਕਿ ਨਾ ਤੇ ਸੁਖੀ ਉਦਾਵੇ ਦਾ ਕੋਈ ਸਟੈਂਡ ਆ ਉਹ ਵੀ ਕੱਚਾ ਤੇ ਨਾ ਕਦੀ ਕੈਪਟਨ ਤੇ ਕੈਪਟਨ ਦੇ ਪਰਵਾਹ ਦਾ ਸਟੈਂਡ ਆ ਉਹ ਹਮੇਸ਼ਾ ਸੱਤਾ ਦੇ ਨਾਲ ਰਹਿੰਦੇ ਆ ਉਹ ਹਮੇਸ਼ਾ ਉਹ ਅਜਿਹੀ ਬੋਤਲ ਪਹਿਲਾ ਉਹਨਾਂ ਦੀ ਹਿਸਤੀ ਹੈ ਕਿ ਜਿਹਦਾ ਬਾਦ ਉਹਦੇ ਦੇ ਹਮੇਸ਼ਾ ਰਾਜਪੂਤ ਹੀ ਰਹੇ ਜਿਹਦਾ ਆਜ ਉਹਦੇ ਪੁੱਤ ਰਹੇ ਉਹ ਕਿਹਦੇ ਦੀ ਬਣਦੇ ਇਸ ਕਰਕੇ ਦਵਾਤ ਸਾਹਿਬ ਇਸ ਟਾਈਮ ਦੇ ਉੱਤੇ ਤੁਸੀਂ ਜਿਹੜੀ ਚਾਲ ਚੱਲ ਰਹੇ ਹੋ ਤੁਸੀਂ ਤੁਹਾਡੀ ਚਾਲ ਨੂੰ ਪੰਜਾਬੀ ਸਮਝਦੇ ਐ ਪੰਜਾਬੀਆਂ ਨੂੰ ਇਨੀ ਸਮਝ ਐ ਇਦਾਂ ਨਾ ਕਰਿਆ ਕਰੋ ਕਿਉਂਕਿ 4 ਸਾਲ ਹੀ ਲੱਗੇ ਤੁਹਾਡੇ ਬਿਆਨਾਂ ਤੇ 4 ਸਾਲ ਪਹਿਲਾਂ ਤੁਸੀਂ ਪੌਣੇ 2 ਮੀਲ ਦੇ ਚੀਫ ਮਿਨਿਸਟਰ ਬਣੇ ਸੀਗੇ 4 ਸਾਲ ਪਹਿਲਾਂ ਬਹੁਤ ਜ਼ਿਆਦਾ ਲੰਮਾ ਸਮਾਂ ਦੀ ਐ ਇੱਕੀ ਜੀ ਤੁਸੀਂ ਪੌਣੇ 2 ਮੀਲਾਲੇ ਮੁੱਖ ਮੰਤਰੀ ਬਣੇ ਸੀਗੇ ਉਦੋਂ ਦੇ ਤੁਹਾਡੇ ਬਿਆਨ ਕੱਢ ਕੇ ਤੁਹਾਨੂੰ ਸੁਣਾ ਗਈਆਂ ਕੀ ਕਹਿੰਦੇ ਏਦੋਂ ਕੈਪਟਨ ਬਾਦੇ ਉਦੋਂ ਦੀ న్యూਸਪੇਪਰ ਤੁਹਾਡੇ ਅੱਗੇ ਰੱਖੀਏ ਇਸ ਕਰਕੇ ਤੁਸੀਂ ਵੀ ਆਪਣੀ ਜ਼ੁਬਾਨ ਦੇ ਕੱਚੇ ਤੇ ਕੈਪਟਨ ਵੀ ਆਪਣੀ ਜ਼ੁਬਾਨ ਦਾ ਕੱਚਾ ਉਹਨੇ ਕਦੀ ਪੰਜਾਬ ਦੇ ਨਾਲ ਜਿਹੜੀ ਜ਼ੁਬਾਨ ਕੀਤੀ ਅੱਜ ਤੱਕ ਪੂਰੀ ਨਹੀਂ ਕੀਤੀ ਮੈਂ ਇਹ ਮੀਡੀਆ ਦੇ ਰਾਈ ਸੁਖੀ ਹਰਦਾਵੇ ਨੂੰ ਵੀ ਕਹਿਣਾ ਚਾਹੁੰਦਾ ਸੀਗਾ ਪੰਜਾਬੀਆਂ ਨੂੰ ਵੀ ਕਹਿਣਾ ਚਾਹੁੰਦਾ ਸੀਗਾ ਕਿ ਇਹ ਜਿਹੜੇ ਕਾਂਗਰਸੀ ਆ ਇਹ ਪੰਜਾਬ ਨੂੰ ਫੇਰ ਤੋਂ ਲੁੱਟਣਾ ਚਾਹੁੰਦੇ ਆ ਇਹ ਲੱਭਦੇ ਆ ਕਿ ਪਤਾ ਦੀ ਕੋਈ ਘੋੜਾ ਚੰਗਾ ਮਿਲ ਜੇ ਉੱਤੇ ਚੜ ਕੇ ਫੇਰ ਚੰਡੀਗੜ੍ਹ ਤੋਂ ਚੱਲ ਜੀਏ ਪਾ ਪੰਜਾਬੀ ਕਾਂਗਰਸ ਨੂੰ ਜਾਣਦੇ ਆ ਪੰਜਾਬੀਆਂ ਨੇ ਜਿਹੜਾ 22 ਦੇ ਵਿੱਚ ਕਾਂਗਰਸ ਨੂੰ ਜੋ ਫਤਵਾ ਦਿੱਤਾ ਉਤੋਂ ਵੀ ਭੈੜਾ ਫਤਵਾ ਦੇਣਗੇ ਉਦੋਂ ਦੇ 17 ਕੇ 16 ਆ ਗੀਆਂ ਐਸਾ ਉਹ ਹੀ ਦੇ ਆਉਂਦੀਆਂ ਕਿਉਂਕਿ ਇਹਨਾਂ ਦੀ ਜਿਹੜੀ ਲੜਾਈ 500 ਕਰੋੜ 350 ਕਰੋੜ ਪਤਾ ਦੀ ਕਿੰਨੇ ਕਿੰਨੇ ਪੈਸੇ ਕਿੱਥੋਂ ਇਕੱਠੇ ਕਰਦੇ ਆ ਕੀ ਕਰਦੇ ਆ ਇੱਥੇ ਪਰਦੇ ਦੇ ਪਿੱਛੇ ਕੀ ਕੀ ਇਹਨਾਂ ਦੀਆਂ ਸਟੋਰੀਆਂ ਕੌਣ ਇਹਨਾਂ 'ਚੋਂ ਹਿਦੋਂ ਆ ਕੌਣ ਇਹਨਾਂ 'ਚੋਂ ਬਿਲਣੇ ਕਿਸੇ ਦਾ ਕੋਈ ਪਤਾ ਨਹੀਂ ਲੱਗਦਾ ਸੋਦ ਸੁਖੀ ਦਾ ਬਿਆਨ ਜਿਹੜਾ ਮੈਂ ਸਭ ਦਾ ਕਿ ਜਿਹੜੇ ਉਹਨੇ 21 ਜਿ ਬਿਆਨ ਦਿੱਤੇ ਆਪ ਜੀ मिनिस्टर ਬਣ ਲਈ ਐ ਨੁਲਟੋ ਦੇ ਬਿਆਨ ਆ ਸੁਖੀ ਦਾ ਹਵਾ ਆਪ ਖੁਦ ਕੇਂਦਰ ਦੇ ਨਾਲ ਭਾਜੀਪੀ ਦੇ ਨਾਲ ਕਿਤੇ ਨਾ ਕਿਤੇ ਲੈਂਕ ਦੇ ਵਿੱਚ ਆ ਉਦੋਂ ਬੀਜੇਪੀ ਦੇ ਵਿੱਚ ਸ਼ਾਮਲ ਹੋਣਾ ਚਾਹ। ਅੱਛਾ ਉਹ ਕਹਿੰਦਾ ਇੱਕ ਚੰਗੇ ਪ੍ਰਸ਼ਾਸਕ ਦੇ ਤੌਰ ਦੇ ਉੱਤੇ ਮੈਂ ਬਿਆਨ ਦਿੰਦਾ ਕਿ ਉਹ ਇੱਕ ਗੁੱਡ ਐਡਮਿਨਿਸਟਰੇਟਰ ਸੀ ਉਹਨਾਂ ਨੇ ਚੰਗਾ ਕਾਨੂੰਨ ਵਿਵਸਥਾ ਦਾ ਰਾਜ ਦਿੱਤਾ। ਮੈਂ ਉਹਦਾ ਸਾਰਾ ਬਿਆਨ ਸੁਣਿਆ। ਸਾਡੋਂ ਦਾ 21 ਵਾਲਾ ਬਿਆਨ ਸੁਣੋ ਉਹ ਕਹਿੰਦਾ ਸੁਖੀਰ ਦਾਵਾ 21 ਦੇ ਵਿੱਚ ਕੀ ਕਹਿੰਦਾ ਸੁਖੀਰ ਦਾਵਾ ਜਦੋਂ ਆਪ ਜੀ ਨੂੰ ਨਿਸ਼ਚਿਤ ਬਣਨ ਸੀਗਾ। ਇਹੀ ਸੁਖੀਰ ਦਾਵਾ ਕਹਿੰਦਾ ਸੀਗਾ ਕਿ ਕੈਪਟਨ ਆਪਣੀ ਹਰ ਗੱਲ ਤੋਂ ਭੱਜ ਗਿਆ ਜੀ ਕੈਪਟਨ ਨੇ ਆਪਣਾ ਕੋਈ ਵਚਨ ਪੂਰਾ ਵੀ ਕੀਤਾ ਪੰਜਾਬੀ ਨੂੰ ਜੁਰ ਦਿੱਤਾ। ਮੈਂ ਤਾਂ ਇਹੀ ਗੱਲ ਕਹਿ ਦਿਆਂ ਕੰਨੋਸਲੇ ਮਾਹੌਲ ਹੋਰ ਸੀ ਅੱਜ ਮਾਹੌਲ ਹੋਰ ਅੱਛਾ ਉਦੋਂ ਜਦੋਂ ਇਹਨਾਂ ਨੇ ਆਪਸੀ ਮਿਸਰ ਬੰਨਾ ਹੈ ਉਦੋਂ ਲਾ ਕੇ ਉਦੋਂ ਮਾਹੌਲ ਹੋਰ ਸੀ ਅੱਜ ਮਾਹੌਲ ਹੋਰ ਆ ਉਹ ਕਹਿੰਦੇ ਅੱਜ ਮਾਹੌਲ ਖਰਾਬ ਹੈ ਪੰਜਾਬ ਦਾ ਇਸ ਕਰਕੇ ਮੈਂ ਬਿਆਨ ਦਿੰਦਾ ਅੱਛਾ ਅੱਜ ਮਾਹੌਲ ਖਰਾਬ ਹੈ ਤੇ ਉਹ ਮਾਹੌਲ ਠੀਕਾ ਦਊਗਾ ਕੈਪਟਨ ਕੋ ਕਿਹੜੀ ਜਾਦੂ ਦੀ ਛੜੀ ਆ ਜੇ ਮਾਹੌਲ ਖਰਾਬ ਠੀਕਾ ਦਊਗਾ ਇਹੀ ਕੈਪਟਨ ਆ ਗਿਆ ਖਰਾਬ ਕਰਕੇ ਗਿਆ ਜੇ ਇਹਨੇ ਗੈਂਗਸਟਰ ਨੂੰ ਫੜਿਆ ਹੁੰਦੇ ਜੇ ਇਹਨੇ ਉਦੋਂ ਡਰਗ ਡੀਲਰ ਫੜਿਆ ਹੁੰਦੇ ਅੱਜ ਪੰਜਾਬ ਦੀ ਸਿੱਧੀ ਨਹੀਂ ਹੋਣੀ ਉਹ ਕੈਪਟਨ ਜਿਹੜਾ ਬਾਲਾ ਨੇ ਪਾਇਆ ਸੀ ਬਾਲਾ ਨੇ ਜਿਹੜੇ ਬੂਟੇ ਲਾਏ ਸੀ ਕੈਪਟਨ ਨੇ ਉਹਨੂੰ ਪਾਣੀ ਪਾਇਆ ਪਾਉਣੇ ਪੰਸਰ ਇਸ ਕਰਕੇ ਸੁਖੀ ਦੇ ਬਿਆਨ ਚ ਕੋਈ ਮਤਲਬ ਜਿਹੜਾ ਤਰਕ ਨਹੀਂ ਬਸ ਮੈਂ ਸਮਝਦਾ ਕਿ ਉਹ ਦਿੱਲੀ ਵਾਲਿਆਂ ਦੇ ਸ਼ਹਿਰ ਦੇ ਉੱਤੇ ਬਿਆਨ ਦਿੱਤਾ ਗਿਆ ਉਹ ਬਿਆਨ ਦੇ ਬੜੇ ਡੁੰਗੇ ਅੱਛਾ ਕੈਪਟਨ ਕੈਪਟਨ ਤੇ ਨਹੀਂ ਕਾਂਗਰਸ ਕੈਪਟਨ ਤੇ ਨਹੀਂ ਕਾਂਗਰਸ ਆਉਣਾ ਜਾਂਦੇ ਕਿ ਦੁਬਾਰਾ ਉਹ ਜਿੱਥੇ ਬੱਦੀ ਚੱਲਿਆ ਲੋਕਾਂ ਨੇ ਵੱਧ ਕਰਦੇ ਉਹਨਾਂ ਸਾਫ ਦਾ ਵੀ ਬਿਆਨ ਆਇਆ ਜੀ ਉਹਨਾਂ ਨੇ ਕਿਹਾ ਕਿ ਪਾਰਟੀ ਨੂੰ ਕੈਪਟਨ ਅਮਰਿੰਦਰ ਸਿੰਘ ਦੇ ਐਕਸਪੀਰੀਅੰਸ ਦਾ ਫਾਇਦਾ ਹੋ ਸਕਦਾ ਅੱਛਾ ਜੀ ਉਹਨਾਂ ਨੇ ਵੀ ਸਵਾਗਤ ਕੀਤਾ ਜੀ ਉਹ ਦੱਸ ਸਕਦੇ ਆ ਕਿ ਪਾਰਟੀ ਨੇ ਪਹਿਲਾਂ ਉਹਨਾਂ ਨੂੰ ਦੋ ਵਾਰ ਪੰਜਾਬ ਦਾ ਚੀਫ ਮਿਨਿਸਟਰ ਬਣਾਇਆ ਸੀਗਾ ਕਿਹੜਾ ਕੜਾ ਫਾਇਦਾ ਆ ਪੰਜਾਬ ਦੇ ਲੋਕਾਂ ਨੂੰ ਦੱਸਣੋ ਕਿਹੜਾ ਕੜਾ ਫਾਇਦਾ ਕੀਤਾ ਜੀ ਕੈਪਟਨ ਨੇ ਦੱਸਣ ਜਿਹੜਾ ਦੋ ਵਾਰ ਅੱਗੇ ਬਣਿਆ ਇਸ ਕੰਤ ਸਕੇ ਕਿ ਇਹਨਾਂ ਵੀ ਆਪਸੇ ਲੜਾਈ ਦੇ ਅੱਖੇ ਬਣਾਈ ਜੀ ਸਭ ਪਾਣੀ ਦੇ ਵਾਖੇ ਬਣੇ ਸੀ ਚੰਦੀ ਜੀ ਕਈਆਂ ਖੌਨ ਲਾ ਕੇ ਆਇਆ ਸੀ ਇਹੀ ਕੈਪਟਨ ਸੀਗਾ ਜਿਹਨੇ 82 ਦੇ ਵਿੱਚ ਚੰਦੀ ਦੇ ਕਈ ਜਾਂਦਾ ਕੰਦੀ ਖੜਾ ਕੇ ਨਹਿਰ ਦਾ ਮਸਲਾ ਕਪੂਰੀ ਦਾ ਚਲੂ ਕੀਤਾ ਅਲੋ ਪੰਜਾਬ ਨੂੰ ਪੰਜਾਬ ਦੇ ਹਜ਼ਾਰਾਂ ਲੋਕਾਂ ਨੂੰ ਆਪਣੀ ਖੂਨ ਢੋਲ ਕੇ ਜਿਹੜਾ ਉਹ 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 ਤੋਂ ਮਹਾ ਕਿਨਾਰਾ ਹੋਇਆ ਇਹਨਾਂ ਦਾ ਕੈਪਟਨ ਦੇ ਉਹ ਸਭ ਉਹ ਕਈਆਂ ਦੇ ਟੱਪ ਲੱਗੇ ਸੀ ਜੇ ਕੈਪਟਨ ਇਰ ਰੈਲੇਵੈਂਟ ਹੈ ਜੀ ਫਿਰ ਤੁਹਾਡਾ ਅੱਜ ਮੇਨ ਟਾਰਗੇਟ ਕੈਪਟਨ ਕਿਉਂ ਆ ਨਹੀਂ ਮੈਂ ਟਾਰਗੇਟ ਕੈਪਟਨ ਨਹੀਂਗਾ ਮੇਰਾ ਮੇਨ ਟਾਰਗੇਟ ਸਖਜਿੰਦਰ ਦਾਵਾ ਹੈ ਮੈਂ ਸਮਝਦਾ ਕਿ ਇਹ ਲੋਕ ਲੋਕਾਂ ਨੂੰ ਗੁੰਮਰਾਹ ਕਰ ਰਹੇ ਸਮਝਦੇ ਕਿ ਨਾ ਤੇ ਜੇ ਜੇ ਲੋੜ ਪਊਗੀ ਕੈਪਟਨ ਦੀ ਮੈਂ ਤਾਂ ਗੱਲ ਨੂੰ ਦੁਫੇਕੀ ਆ ਮੈਂ ਕਹਿ ਰਿਹਾ ਕੈਪਟਨ ਮੁਗਲਾਂ ਦੇ ਨਾਮ ਆ ਕੈਪਟਨ ਵੇਜਨ ਦੇ ਨਾਮ ਆ ਕੈਪਟਨ ਕਾਂਗਰਸ ਦੇ ਨਾਮ ਆ ਕੈਪਟਨ ਅਜ ਬੀਜੇਪੀ ਸਦਾਜ ਉਹਦੇ ਨਾਮ ਆ ਕੈਪਟਨ ਪੰਜਾਬ ਦਾ ਕਦੀ ਵੀ ਨਹੀਂ ਕੈਪਟਨ ਪੰਜਾਬ ਦਾ ਕਦੀ ਵੀ ਨਹੀਂ ਸਾਹਿਬ ਕੈਪਟਨ ਦਾ ਪਰਿਵਾਰ ਕਦੀ ਮੁਗਲਾਂ ਦਾ ਕਦੀ ਅੰਗਰੇਜ਼ਾਂ ਦਾ ਕਦੀ ਕਾਂਗਰਸ ਦਾ ਕਦੀ ਬੀਜੇਪੀ ਦਾ ਕੋਈ ਪੰਜਾਬ ਦਾ ਬੰਦਾ ਮੈਨੂੰ ਦੱਸੇ ਕੈਪਟਨ ਕਿਦੋਂ ਪੰਜਾਬ ਦਾ ਜੀ ਆਪ ਕਾਂਗਰਸ ਚ ਆਇਆ ਤਾਂ ਆਪ ਨੂੰ ਕੋਈ ਫਰਕ ਪੈਗਾ ਸੰਦੂ ਕੋਈ ਫਰਕ ਨਹੀਂ ਚੱਲੇ ਕਾਤੂਸ ਨੇ ਇਹ ਲੋਕਾਂ ਨੇ ਬਹੁਤ ਰੱਦ ਕੀਤੇ ਆ ਇਹ ਤਾਂ ਆਪ ਕਹਿੰਦਾ ਸੁਖੀ ਸੁਖੀ ਕਹਿੰਦਾ ਕਿ ਉਤੋਂ ਐਮਐਲਏ ਵੀ ਬੰਗੋ ਜੋ ਕਾਂਗਰਸ ਛੱਡ ਦਿੰਦਾ ਇਹ ਦੱਦ ਕਿਤੇ ਲੋਕ ਐ ਇਹਨਾਂ ਦਾ ਵਕਤ ਨਿਕਲ ਚੁੱਕਾ ਹੈ ਖਤਮ ਹੋ ਚੁੱਕਾ ਨੂੰ ਸਾਨੂੰ ਕੋਈ ਫਰਕ ਨਹੀਂ ਪੈਂਦਾ ਇਹ ਇੱਧਰ ਆ ਜਾਣ ਇੱਧਰ ਆ ਜਾਣ ਪਤਾ ਸੀ ਲੋਕਾਂ ਨੂੰ ਜਾਗਰਤ ਕਰਨਾ ਚਾਹੁੰਦੇ ਆ ਕਿ ਕਾਂਗਰਸ ਦੇ ਲੀਡਰ ਦੇ ਜਿਹੜੇ ਬੈਣ ਨੇ ਬੜੇ ਕਦਰਨਾਕ ਮੁਖ्तार ਅंसारी ਵੀ ਇਹਨਾਂ ਦੇ ਟਾਈਮ ਤੇ ਜੇਲ੍ਹ ਚ ਰਿਹਾ ਕਹਿੰਦੇ ਜੀ ਉਹਨਾਂ ਨੇ ਚਿੱਠੀ ਲਿਖੀ ਕਿ ਇਹਨੂੰ ਜੇਲ੍ਹ ਚੋਂ ਕੱਢਿਆ ਜਾਵੇ ਸੁਖਿੰਦਰ ਰਧਾਵੇ ਚਿੱਠੀ ਲਿਖੀ ਸੀ ਉਸ ਵੇਲੇ ਕੈਪਟਨ ਮੁੰਦਰ ਸੀ ਆਪਦੇ ਨਹੀਂ ਲੈਂਦਾ ਕਿ ਨਹੀਂ ਕੈਪਟਨ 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 ਇਹਦਾ ਹੋਮ ਦੇ ਸੇ ਕੋਨ ਸੀ ਜੇਲਾ ਦਾ ਡਿਪਾਰਟਮੈਂਟ ਕਿਹਦੇ ਕੋਲ ਸੁੱਕੀ ਰਸਾਵੇ ਕੋ ਕਹਿੰਦੇ ਮੇਰਾ ਕੰਮ ਰੱਖ ਰਖਾਵ ਕਰਨਾ ਸੀ ਬਾਹਰ ਅੰਦਰ ਭੇਜਣ ਦਾ ਕੰਮ ਕੈਪਟਨ ਦਾ ਸੀ ਤੁਹਾਡਾ ਕੰਮ ਰੱਖ ਰਖਾਵ ਕਰਦਾ ਹੈ ਘਰ ਦਾ ਮਾਲਕ ਆ ਲੌਕ ਲਾਇਆ ਘਰ ਨੂੰ ਘਰ ਦੇ ਅੰਦਰ ਚੋਰ ਵੜ ਜਾਣ ਤੋ ਕਹਿਣਗੇ ਮੇਰਾ ਕੰਮ ਤੇ ਸੇ ਲੌਕ ਲਾਉਣਾ ਹੈ ਜੀ ਬਾਕੀ ਗੱਲ ਕਿਹਦੇ ਸਾਹਮਣੇ ਜੀ ਇੰਨਾ ਕੰਮ ਸੀਗਾ ਕਿ ਜੇਲਾ ਨੂੰ ਵੱਡਾ ਲੌਕ ਲਾਉਣਾ ਅੰਦਰ ਕੌਣ ਬੈਠਾ ਕੌਣ ਦੀ ਸੁੱਕੀ ਰਸਾਵੇ ਦੇ ਵੇਖਣਾ ਹੈ ਉਹ ਮੁਖਤਾਰ ਅंसारी ਨੂੰ ਜਿਹੜਾ ਰੱਖਿਆ ਤੋਂ ਉੱਪਰ ਦੀ ਜੇਹਤ ਮੁੱਖ ਮੰਤਰੀ ਦਾ ਗ੍ਰਹਿ ਮੰਤਰੀ ਦੋਵੇਂ ਉਲਦੀ ਜ਼ਿੰਮੇਵਾਰ ਸੀ। ਤੂੰ ਤਾਂ ਕੈਪਟਨ ਹੀ ਜ਼ਿੰਮੇਵਾਰ ਹੋਣਾ ਬਿਰਦੋਸ। ਦੋਵੇਂ ਜ਼ਿੰਮੇਵਾਰ ਕਿੱਥੇ? ਸੁੱਕੀ ਦਾ ਲੱਗੋ ਵੀ ਜ਼ਿੰਮੇਵਾਰ। ਕਿ ਕੈਪਟਨ ਕਿਉਂ ਕਿਉਂ ਨਹੀਂ ਜ਼ਿੰਮੇਵਾਰ ਬਸੋ ਦੇਲਾ ਦਾ ਮਹਿਕਮਾ ਕੋਈ। ਸਰ ਬੇਦਵੀ ਵਾਲਾ ਵੀ ਜਿੱਥੇ ਲੋੜ ਪੂਗੀ ਪਹਿਲਾਂ ਵੀ ਉਹਦਾ ਚਲਾੰਗ ਵਗੈਰਾ ਹਾਸੇ ਜਿਹੜਾ ਉਹ ਕਰਕੇ ਦਿੱਤਾ ਕੋਟਾ ਜੇ ਉਤੋਂ ਅੱਗੇ ਵੀ ਕੋਈ ਸਟੈਪ ਲੈਣਾ ਉਹ ਤਾਂ ਕਿਉਂ ਨਹੀਂ ਲਾਗੇ ਸਰ। ਜੇ ਅਸੀਂ ਹੁਣ ਗੁਰੂ ਗ੍ਰੰਥ ਸਾਹਿਬ ਦੀ ਕਰ ਸਕਦੇ ਤਾਂ ਕਿਉਂ ਨਹੀਂ ਕਰਾਂ। ਸਾਡਾ ਗੁਰੂ ਅਸਰ ਸਾਡਾ ਗੁਰੂ ਗ੍ਰੰਥ ਸਾਹਿਬ ਹੈ। ਉਹਨਾਂ ਦੀ ਕੁਝ ਵੀ ਕਰ ਸਕਦੇ ਸੀ। ਗੱਲ ਕੀ ਅਹੀਂ ਤੇ ਕਹਾਂਗੇ ਜਿਉ ਜਿਉ ਬਰਦਾਲ ਕਿਉਂ ਨਹੀਂ ਕਹਾਂਗੇ ਇੰਨੀਆ ਪਰਤਾਦਾਂ ਕੀਤੀਆਂ ਜੇ ਲੋੜ ਪਊ ਦੇ ਇਹਦੀ ਵੀ ਕਰ ਲਾਂਗੇ ਮਾਨ ਸਾਹਿਬ ਇਹ ਕਿੰਨੀ ਕਮੇਗਾ ਜਿੰਨੇ ਵੀ ਪੰਜਾਬ ਨੂੰ ਕੁੱਟਿਆ ਜਿੰਨੇ ਪੰਜਾਬ ਨੂੰ ਕੁੱਟਿਆ ਜਿਹੜੇ ਬੰਦੇ ਨੇ ਪੰਜਾਬ ਦਾ ਪੈਸਾ ਖੜਿਆ ਲੁੱਟ ਕੇ ਖੜਿਆ ਹਰ ਬੰਦੇ ਦੀ ਪਰਤਾਦ ਹੋਊਗੀ ਕਿਉਂ ਨਹੀਂ